ਖਬਰ ਮੋਹਾਲੀ ਤੋਂ ਹੈ, ਜਿੱਥੇ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਕਾਰ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਵੱਡੀ ਗੱਲ ਇਹ ਕਿ ਸਿਰਫ ਲਗਜ਼ਰੀ ਗੱਡੀਆਂ ਨੂੰ ਹੀ ਚੋਰੀ ਕਰਦੇ ਸੀ। ਹੁਣ ਤੱਕ ਕਰੀਬ 400 ਗੱਡੀਆਂ ਇਹਨਾਂ ਵੱਲੋਂ ਚੋਰੀ ਕਰਕੇ ਵੱਖ-ਵੱਖ ਥਾਵਾਂ ਤੇ ਵੇਚੀਆਂ ਜਾ ਚੁੱਕੀਆਂ ਸੀ। ਪੁਲਿਸ ਦੀ ਸ਼ੁਰੂਆਤੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਨਾਰਥ ਈਸਟ ਤੋਂ ਇਲਾਵਾ ਇਹ ਬਰਮਾ ਤੱਕ ਆਪਣੀਆਂ ਚੋਰੀ ਕੀਤੀ ਗਈਆਂ ਗੱਡੀਆਂ ਨੂੰ ਵੇਚਦੇ ਸੀ। ਇਸ ਮਾਮਲੇ ਦਾ ਖੁਲਾਸਾ ਇੱਕ ਚੋਰ ਵੱਲੋਂ ਜਦੋਂ ਮੋਹਾਲੀ ਵਿਖੇ ਆਪਣੀ ਗੱਡੀ ਨੂੰ ਵੇਚਣ ਆਇਆ ਸੀ, ਉਸ ਸਮੇਂ ਹੋਇਆ। ਖਰੀਦਦਾਰ ਨੂੰ ਸ਼ੱਕ ਹੋਇਆ ਤਾਂ ਇਸ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਕਰਵਾਈ ਗਈ। ਪੁਲਿਸ ਨੇ ਜਦੋਂ ਆਪਣੇ ਪੱਧਰ ਤੇ ਜਾਂਚ ਕੀਤੀ ਤਾਂ ਇੱਕ ਚੋਰ ਗਿਰੋਹ ਦੇ ਵੱਡੇ ਨੈਟਵਰਕ ਦਾ ਪਰਦਾਫਾਸ਼ ਹੋਇਆ। ਵੱਡੀ ਗੱਲ ਹੈ ਕਿ ਇਸ ਗਿਰੋਹ ਦਾ ਜਿਹੜਾ ਸਰਗਨਾ ਸੀ ਅਮਿਤ, ਉਹ ਦੇਸ਼ ਤੋਂ ਭੱਜਣ ਦੀ ਤਿਆਰੀ ਵਿੱਚ ਸੀ। ਉਸ ਨੂੰ ਦਿੱਲੀ ਦੇ ਅੰਤਰਰਾਸ਼ਟਰੀ ਇੰਦਰਾ ਗਾਂਧੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋ ਸ਼ਾਤਰ ਚੋਰ ਨੇ ਜਿਹੜੇ ਹੁਣ ਤੱਕ ਰਲ ਕੇ 400 ਦੇ ਕਰੀਬ ਲਗਜ਼ਰੀ ਗੱਡੀਆਂ ਨੂੰ ਚੋਰੀ ਕਰ ਚੁੱਕੇ ਨੇ। ਇਹ ਗੱਡੀਆਂ ਚੋਰੀ ਕਰਕੇ ਨਾਰਥ ਈਸਟ ਸੂਬਿਆਂ ਵਿੱਚ ਵੇਚਦੇ ਸੀ ਜਾਂ ਫਿਰ ਬਰਮਾ ਤੱਕ ਜਾ ਕੇ ਜਾਂ ਨੇਪਾਲ ਵਿੱਚ ਜਾ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਚੋਰੀ ਕੀਤੀ ਗਈਆਂ ਲਗਜ਼ਰੀ ਗੱਡੀਆਂ ਨੂੰ ਵੇਚਦੇ ਸੀ। ਇਹ ਗੱਡੀਆਂ ਦੇ ਨੰਬਰ ਚੇਂਜ ਕਰ ਦਿੰਦੇ ਸੀ, ਚਾਸੀ ਨੰਬਰ ਚੇਂਜ ਕਰ ਦਿੰਦੇ ਸੀ, ਉਸ ਤੋਂ ਬਾਅਦ ਨਵੇਂ ਨੰਬਰ ਲਗਾ ਕੇ ਇਹ ਗੱਡੀਆਂ ਨੂੰ ਵੇਚਦੇ ਸੀ। ਮੋਹਾਲੀ ਪੁਲਿਸ ਨੇ ਇਸ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਹੜਾ ਕਿ ਹੁਣ ਤੱਕ ਕਰੀਬ 400 ਤੋਂ ਵੱਧ ਗੱਡੀਆਂ ਚੋਰੀ ਕਰ ਚੁੱਕਿਆ ਸੀ। ਰੋਹਤਕ ਦਾ ਨਿਵਾਸੀ ਸੀ ਇਸ ਗਿਰੋਹ ਦਾ ਸਰਗਨਾ ਅਮਿਤ, ਜਿਸ ਨੂੰ ਦਿੱਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜਾ ਕਿ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਸੀ। ਫਿਲਹਾਲ ਪੁਲਿਸ ਨੇ ਇਹਨਾਂ ਮੁਲਜ਼ਮਾਂ ਤੋਂ 9 ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ ਨੇ। ਨੰਬਰ ਅਤੇ ਇੰਜਨ ਨੰਬਰ ਬਦਲ ਕੇ ਇਹ ਨਾਰਥ ਈਸਟ ਸੂਬਿਆਂ ਵਿੱਚ ਗੱਡੀਆਂ ਨੂੰ ਵੇਚਦੇ ਸੀ। ਤਾਂ ਮੋਹਾਲੀ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਅੰਤਰਰਾਸ਼ਟਰੀ ਕਾਰ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਭੁਪਿੰਦਰ ਬੱਬਰ ਸਾਡੇ ਨਾਲ ਜੁੜ ਚੁੱਕੇ ਨੇ। ਭੁਪਿੰਦਰ, ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਹੁਣ ਤੱਕ 400 ਤੋਂ ਵੱਧ ਗੱਡੀਆਂ ਇਹ ਚੋਰੀ ਕਰ ਚੁੱਕੇ ਨੇ। ਹੋਰ ਕੀ ਕੁਝ ਜਾਣਕਾਰੀ ਪੁਲਿਸ ਨੇ ਇਹਨਾਂ ਚੋਰ ਗਿਰੋਹ ਦੇ ਬਾਰੇ ਸਾਂਝੀ ਕੀਤੀ ਹੈ?
ਜੀ ਵਿਵੇਕ, ਮੋਹਾਲੀ ਪੁਲਿਸ ਨੂੰ ਉਸ ਵੱਡੇ ਸਫਲਤਾ ਹਾਸਲ ਹੋਈ ਜਦੋਂ ਸਪੈਸ਼ਲ ਸੈੱਲ ਦੀ ਇੱਕ ਟੀਮ ਵੱਲੋਂ ਇੱਕ ਚਾਰ ਜਿਹੜਾ ਕਾਰ ਚੋਰ ਹੈ ਉਹ ਗਰੋਹ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਜਿਹੜਾ ਰਮੇਸ਼ ਕੁਮਾਰ ਪੁੱਤਰ ਜੱਲੇ ਵਾਸੀ ਜਿਹੜਾ ਰੋਹਤਕ ਦਾ ਰਹਿਣ ਵਾਲਾ ਹੈ, ਉਹ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਸੀ। ਉਹਦੀ ਪੁੱਛਗਿੱਛ ਤੇ ਜਿਹੜਾ ਮਾਸਟਰਮਾਈਂਡ ਦੱਸਿਆ ਜਿਹੜਾ ਅਮਿਤ, ਉਸ ਨੂੰ ਉਹਦੀ ਪੁੱਛਗਿੱਛ ਤੇ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ, ਜਿਹੜਾ ਕਿ ਦਿੱਲੀ ਏਅਰਪੋਰਟ ਤੇ ਬਾਹਰ ਭੱਜਣ ਦੀ ਤਿਆਰੀ ਵਿੱਚ ਸੀਗੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀਗੀ ਵੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਖਰੀਦ ਕੇ ਉਹਨਾਂ ਨੂੰ ਟੈਂਪਰ ਕਰਕੇ ਉਸ ਤੋਂ ਬਾਅਦ ਉਹਨਾਂ ਤੇ ਜਿਹੜਾ ਜਾਲੀ ਨੰਬਰ ਲਾ ਕੇ ਉਹਨਾਂ ਨੂੰ ਅੱਗੇ ਵਿਦੇਸ਼ਾਂ ਵਿੱਚ ਵੀ ਬਾਹਰ ਭੇਜਦੇ, ਜਿਵੇਂ ਨੇਪਾਲ ਵਗੈਰਾ ਬਾਰਡਰ ਤੇ ਵੀ ਭੇਜਦੇ ਰਹੇ ਸੀ। ਦੱਸ ਦਈਏ ਕਿ ਇਹਨਾਂ ਕੋਲ ਜਿਹੜੀ 9 ਗੱਡੀਆਂ ਬਰਾਮਦ ਹੋਈ, ਜਿਸ ਚੋਂ ਫੋਰਚੂਨਰ 5 ਗੱਡੀਆਂ ਨੇ, ਇਨੋਵਾ 2 ਨੇ, ਕਰੇਟਾ 1 ਨੇ ਤੇ ਬਰੀਜ਼ਾ 1 ਗੱਡੀ ਹੈ। ਦੱਸ ਦਈਏ ਕਿ ਇਹਨਾਂ ਨੇ ਪਹਿਲਾਂ 400 ਦੇ ਕਰੀਬ ਜਿਹੜੀ ਗੱਡੀਆਂ ਇਹ ਪਹਿਲਾਂ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਾ ਵੀ ਚੁੱਕੇ ਆ। ਜੀ ਵਿਵੇਕ।
ਭੁਪਿੰਦਰ ਨੇ ਚੋਰੀ ਕਿੱਥੋਂ ਕਰਦੇ ਸੀ? ਕੀ ਪੰਜਾਬ, ਹਰਿਆਣਾ, ਦਿੱਲੀ ਤੋਂ ਚੋਰੀ ਕਰਦੇ ਸੀ ਕਿ ਦੇਸ਼ ਦੇ ਹਰੇਕ ਸੂਬੇ ਤੋਂ ਇਹਨਾਂ ਵੱਲੋਂ ਚੋਰੀ ਕੀਤੀ ਗਈ ਲਗਜ਼ਰੀ ਗੱਡੀਆਂ ਦੀ?
ਜੀ ਬਿਲਕੁਲ, ਇਹ ਐਕਚੁਅਲੀ ਗੱਡੀਆਂ ਚੋਰੀ ਨਹੀਂ ਕਰਦੇ ਸੀ, ਜਿਹੜੀ ਚੋਰੀ ਕੀਤੀਆਂ ਹੋਈਆਂ ਗੱਡੀਆਂ ਇਹ ਖਰੀਦਦੇ ਸੀ ਉਹਨਾਂ ਤੋਂ। ਇਹਨਾਂ ਦੇ ਇੱਕ ਗੋਦਾਮ ਲਿਆ ਹੋਇਆ ਸੀਗਾ। ਇਸ ਤੋਂ ਬਾਅਦ ਕੀ ਕਰਦੇ ਸੀ, ਜਿਹੜੇ ਡੈਮੇਜ ਗੱਡੀਆਂ ਹੁੰਦੀਆਂ ਸੀ ਉਹਨਾਂ ਨੂੰ ਇਹ ਖਰੀਦਦੇ ਸੀਗੇ ਤੇ ਉਹਨਾਂ ਦਾ ਜਿਹੜਾ ਆਰਸੀ ਵਗੈਰਾ ਇੰਸ਼ੋਰੈਂਸ ਸੀ ਉਹ ਉਹਨਾਂ ਜਿਹੜੀ ਦੂਜੀਆਂ ਜਿਹੜੀ ਚੋਰੀ ਦੀਆਂ ਕੀਤੀਆਂ ਗੱਡੀਆਂ ਖਰੀਦਦੇ ਸੀਗੇ, ਉਹਨਾਂ ਦੇ ਉੱਪਰ ਨੰਬਰ ਇਹ ਲਗਾ ਕੇ ਅੱਗੇ ਸੇਲ ਕੀਤਾ ਜਾਂਦਾ ਸੀ। ਜੀ ਵਿਵੇਕ।
ਜੀ ਭੁਪਿੰਦਰ, ਬਹੁਤ ਬਹੁਤ ਸ਼ੁਕਰੀਆ। ਤਾਂ ਇੱਕ ਅੰਤਰਰਾਸ਼ਟਰੀ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਮੋਹਾਲੀ ਪੁਲਿਸ ਵੱਲੋਂ, ਜਿਹੜਾ ਕਿ ਸਿਰਫ ਲਗਜ਼ਰੀ ਗੱਡੀਆਂ ਵੇਚਦਾ ਸੀ। ਨਾਰਥ ਈਸਟ ਸੂਬਿਆਂ ਵਿੱਚ ਇਹ ਗੱਡੀਆਂ ਵੇਚਦੇ ਸੀ ਜਾਂ ਫਿਰ ਮਿਆਂਮਾਰ ਤੇ ਨੇਪਾਲ ਤੱਕ ਜਾ ਕੇ ਇਹ ਗੱਡੀਆਂ ਵੇਚਦੇ ਸੀ। ਵੱਡੀ ਗੱਲ ਇਹ ਕਿ ਇਹ ਟੋਟਲ ਲਾਸ ਗੱਡੀ ਨੂੰ ਖਰੀਦ ਲੈਂਦੇ ਸੀ, ਉਸ ਦਾ ਆਰਸੀ ਨੰਬਰ ਤੇ ਚਾਸੀ ਨੰਬਰ ਚੋਰੀ ਕੀਤੀ ਗਈ ਗੱਡੀ ਤੇ ਲਗਾ ਕੇ ਇਹ ਲਗਜ਼ਰੀ ਗੱਡੀਆਂ ਨੂੰ ਵੇਚਦੇ ਸੀ। ਤਾਂ ਐਸਐਸਪੀ ਸੰਦੀਪ ਗਰਗ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਇਸ ਗਿਰੋਹ ਬਾਰੇ, ਉਹ ਵੀ ਜਾਣ ਲੈਂਦੇ ਹਾਂ।
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ। ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰ ਜਿਹੜੀਆਂ ਸੀ ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਇਹ ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ, ਇਹ ਰਹਿਣ ਵਾਲਾ ਰੋਹਤਕ ਹਰਿਆਣਾ ਦਾ, ਉਹਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼, ਇਹ ਵੀ ਰੋਹਤਕ ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ ਟਰੇਸ ਹੋਇਆ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਈਸਟਰਨ ਸਟੇਟਸ ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ ਈਸਟ ਸਟੇਟ ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ।
ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ 9 ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ 5 ਫੋਰਚੂਨਰ ਕਾਰ, 2 ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਇਹ 'ਚ ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ 20 20 25 25 ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀਗੇ। ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ। ਇਹਦੇ ਵਿੱਚ ਜਿਹੜੇ ਗੱਡੀ ਨੰਬਰ, ਚੈਸੀਸ, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਅਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਗੋਇੰਗ ਆਪਰੇਸ਼ਨ ਹੋ ਰਿਹਾ।
ਜਿਹੜੇ ਨੰਬਰ ਹੈ ਰੀਪੰਚ ਕਰਦੇ ਸੀ ਪਹਿਲਾਂ ਉਹ ਕਿੱਥੇ ਕਰਾਉਣਾ?
ਮੇਰਠ।
Meerut. Was that the Muslim guy who was earlier also arrested from Meerut doing the same thing or is some other person?
ਨਹੀਂ, ਇਹ ਡਿਫਰੈਂਟ Different model ਹੈ।
ਸਰ, ਇਹ ਪਹਿਲਾਂ ਵੀ ਫੜੇ ਗਏ ਸੀ, ਜਿੱਦਾਂ ਤੁਸੀਂ ਦੱਸਿਆ। ਕਿੱਥੇ ਕਿੱਥੇ ਮਾਮਲੇ ਦਰਜ ਨੇ ਇਹਨਾਂ ਦੇ ਜਿਹੜੇ ਮਾਸਟਰਮਾਈਂਡ ਇਹੀ ਨੇ?
ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ, ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਮੈਂ ਦੱਸਿਆ ਜਿਹੜਾ, ਇਹ ਜਿਹੜਾ ਹੈਗੇ ਪੂਰੇ ਇੰਡੀਆ ਦੇ ਵਿੱਚ ਹੀ ਇਹ ਮਾਮਲੇ ਦਰਜ ਹੈ। ਮੈਜੋਰਟੀ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ, ਨਾਰਥ ਇੰਡੀਆ ਦੇ ਪਤਾ ਲੱਗਿਆ। ਤਾਂ ਤੁਸੀਂ ਇਹ ਕਹਿ ਸਕਦੇ ਹੋ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀਆਂ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੀਆਂ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਉਣ ਵਾਲਾ ਕੰਮ ਇਹਨਾਂ ਦਾ ਸੀਗਾ ਸਾਰਾ।
ਸਰ, ਕਿਉਂਕਿ ਲਗਜ਼ਰੀ ਗੱਡੀਆਂ ਨੇ ਸਾਰੀ, ਫੋਰਚੂਨਰ, ਰੇਂਜ ਰੋਵਰ ਦੀ ਗੱਡੀਆਂ ਨੇ, ਕ੍ਰਿਸਟਾ ਨੇ, ਇਹ ਹਾਈਟੈਕ ਗੱਡੀਆਂ ਨੇ, ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ? ਕੋਈ ਇਹਨਾਂ ਦੇ ਕੋਲ ਕੋਈ ਇਕਵਿਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ?
ਨਹੀਂ, ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ। ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਨਾ ਬਿਗ ਫਿਸ਼, ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ, ਇਹ ਇਹਨਾਂ ਕੋਲ ਜਾਂਦੀ ਸੀ ਗੱਡੀ।
ਉਹ ਚੋਰੀ ਕਰਨ ਵਾਲੇ ਹੋਰ ਹੈ?
ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ, ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਮੈਂ ਦੱਸਿਆ ਉਹ ਇੰਜਨ ਨੰਬਰ, ਚੈਸੀ ਨੰਬਰ ਪੰਚ ਕਰਦੇ ਸੀ।
ਇਹ ਸਾਰਾ ਸਰ ਟੈਂਪਰ ਕਰਕੇ ਗੱਡੀਆਂ ਦਾ।
ਟੈਂਪਰ ਕਰਕੇ ਸਾਰਾ।
ਟੋਟਲ ਲਾਸ ਗੱਡੀਆਂ ਦਾ ਜ਼ਿਕਰ ਇੱਥੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਸੀ ਜਾਂ ਫਿਰ ਇਹਨਾਂ ਕੋਈ ਗੈਰੇਜਸ ਦਾ ਟਾਈ ਅਪ ਸੀਗੇ ਕਿ ਜਿਹੜੇ ਟੋਟਲ ਲਾਸ ਗੱਡੀਆਂ ਦੀ ਡਿਟੇਲਸ ਇਹਨਾਂ ਤੱਕ ਪਹੁੰਚਦੀਆਂ ਸੀ?
ਇਹ ਟੋਟਲ ਲਾਸ ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ।
ਇੰਸ਼ੋਰੈਂਸ ਕੰਪਨੀ ਦਾ ਲਿੰਕ ਨਿਕਲਿਆ?
ਨਹੀਂ, ਹਜੇ ਤੱਕ ਨਹੀਂ ਆਇਆ, ਹਜੇ ਤੱਕ ਨਹੀਂ ਆਇਆ।
ਸਰ, ਬਾਹਰ ਕਿਹੜੀ ਕੰਟਰੀਆਂ 'ਚ ਭੇਜਦੇ ਸੀ?
ਇਹ ਮੇਨਲੀ ਜਿਹੜਾ ਨਾਰਥ ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੇ, ਮੇਨਲੀ ਸਾਨੂੰ ਮਿਆਂਮਾਰ ਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ, ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ।
ਟੋਟਲ ਹੁਣ ਤੱਕ ਸਰ ਕਿੰਨੀਆਂ ਕੁ ਟਰੇਸ ਹੋਈਆਂ ਹੋਰ, ਕੁਛ ਆਈਡੀਆ ਲਮਸਮ?
ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਮੰਨ ਚੁੱਕੇ ਨੇ ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ, ਇਸ ਮੋਡਸ ਆਪਰੈਂਡੀ ਨਾਲ ਅੱਗੇ ਵੇਚੀਆਂ ਨੇ, ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇੱਥੇ ਕੀਤੀਆਂ ਨੇ।
ਇਹ ਗੱਡੀਆਂ ਸੇਲ ਕਿੱਦਾਂ ਕਰਦੇ ਸਰ? ਕਿਉਂਕਿ ਸਿੱਧੀਆਂ ਮਤਲਬ ਹਾਂ, ਉਹ ਮਤਲਬ ਇਹ ਉਹ modus
OLX ਤੇ ਪਾਉਂਦੇ ਸੀ ਜਾਂ FACEBOOK ਮੀਡੀਆ?
ਇਹ ਚ ਹਾਂ, ਇਹ ਚ ਦੋ ਤਰੀਕੇ ਸੀ।
ਆਪਰੈਂਡੀ ਕੀ ਸੀ ਨਾ ਸੇਲ ਕਰਨ
ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਚ ਦਿੰਦੇ ਸੀਗੇ, ਜਾਂ ਫਿਰ ਉਹ ਤੇ ਐਨਓਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹਾਂ, ਉਸ ਹਿਸਾਬ ਨਾਲ ਕਰਦੇ ਸੀ। ਜਿਹੜਾ ਬੰਦਾ ਮੈਂ ਦੱਸਿਆ ਖੇਹਰ ਤੋਂ ਚੋਮੀ ਜਿਹੜਾ ਹੈਗਾ, ਇਹ ਬੰਦਾ ਇਹਦੇ ਥਰੂ ਵੇਚਦੇ ਸੀ। ਹੁਣ ਜਦੋਂ ਇਹਦੀ ਅਰੈਸਟ ਹੋਊਗੀ, ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ।